ਦੁਨੀਆਂ ਵਾਲੇ ਪੇਤ ਦੇ ਵਿੱਚ ਇਹ ਤੁਹਾਨੂੰ ਜਿਹੜਾ ਕਿੰਨਰ ਦਿਖਾਈ ਦੇ ਰਿਹਾ ਹੈ ਤੁਹਾਨੂੰ ਦੱਸ ਦੇ ਕਿ ਇਦਾਂ ਨਾਮ ਅਰਿੰਨੂ ਮਹੰਤਾ ਹੈ ਜਿਹੜਾ ਕਿ ਲੁੱਟਾਂ ਖੋ ਆਂਦੀਆਂ ਘਟਨਾ ਨੂੰ ਸਾਥੀਆਂ ਦੇ ਸਮੇਤ ਅੰਜਾਮ ਦਿੰਦਾ ਸੀ ਪਹਿਲਾਂ ਜਿਸ ਘਰ ਉਹ ਵੀ ਵਧਾਈ ਮੰਗਦਾ ਸੀ ਬਾਅਦ ਵਿੱਚ ਉਸੇ ਘਰ ਦੇ ਵਿੱਚ ਇਹ ਕਿੰਨਰ ਜਿਹੜਾ ਹੈ ਉਹ ਲੁੱਟਕੋਆਂ ਦੀਆਂ ਘਟਨਾਵਾਂ ਨੂੰ ਅੰਜਾਮ ਦਿੰਦਾ ਸੀ ਇਹ ਨਹੀਂ ਸਾਡੇ ਮਿਤੀ 21 8 2024 ਨੂੰ ਮਛੋੜੇ ਸ਼ਹਿਰ ਦੇ ਵਿੱਚ ਚੋਰੀ ਹੋਈ ਸੀ ਚੋਰੀ ਦੇ ਵਿੱਚ ਮਨਮੋਹਨ ਸ਼ਰਮਾ ਜੀ ਦਾ ਜਿਹੜਾ ਘਰ ਸੀ ਜਿਹੜੇ ਨੇ ਤੋੜਿਆ ਸੀ ਚੋਰੀ ਦੇ ਵਿੱਚ ਕਰਵਾਹਲਵਤ ਤੇ ਜਿਹੜੇ 4 ਲਾਈਵ ਜਿੰਦਾ ਕਾਰਤੂਸ ਇਹ ਨਾਲ ਚੋਰੀ ਕਰਕੇ ਲੈ ਗਏ ਸੀ ਦੋ ਬਣਾ ਕਰਦਾ ਹੋਰ ਵੀ ਇੱਕ ਦਾ ਗੈਣੇ ਦੀ ਜਿਹੜੀ ਕੋਈ ਲੈ ਗਏ ਉਸ ਕੇਸ ਦੀ ਐਮੀ ਤੁਹਾਨੂੰ ਦੇਖਦੇ ਆ ਵੀ ਇਹ ਵੈਪਨ ਜਿਹੜਾ ਚੋਰੀ ਹੋਇਆ ਸਾਡੇ ਮਾਨਯੋਗ ਐਸਐਸਪੀ ਸਾਹਿਬ ਤੇ ਸਾਡੇ ਸੀਨੀਅਰ ਆਫਸਰਾਂ ਵੱਲੋਂ ਜਿਹੜੀਆਂ ਤਿੰਨ ਟੀਮਾਂ ਗਠਿਤ ਕੀਤੀਆਂ ਇਹਨਾਂ ਸੀ ਜਿਹਦੀ ਸੈਂਸਟਿਵਕ ਤਰੀਕੇ ਨਾਲ ਟੈਕਨੀਕਲ ਤਰੀਕੇ ਨਾਲ ਹੋਮਨ ਇੰਟੈਲੀਜੈਂਸੀ ਦੇ ਰਾਹੀਂ ਕੜੀ ਨਾਲ ਕੜੀ ਜੋੜਦੇ ਉਦੋਂ ਦੇ ਐਸਪੀਐਸ ਨੂੰ ਟ੍ਰੇਸ ਕਰਨ ਲਈ ਬੰਵਾਵਾਰ ਹੋਏ ਸੀ ਇਸ ਸਾਨੂੰ ਉਦੋਂ ਸਾਡੀ ਪੁਲਿਸ ਪਾਰਟੀ ਨੂੰ ਸਫਲਤਾ ਮਿਲੀ ਹੈ ਕੱਲ ਜਦੋਂ ਸਾਡੇ ਐਸਐਚਓ ਸਾਹਿਬ ਦੇਣ ਦੀ ਟੀਮ ਨਾਲ ਨਕਲ ਆਇਆ ਸੀ ਉੱਥੇ ਜਿਹੜੇ ਤਿੰਨ ਬੰਦੇ ਆ ਨਿਰਮਲ ਏਲੀਅਸ ਗੋਪੀ ਇੰਦਰਾ ਕਲੋਨੀ ਮਾਛਪੋੜੇ ਦਾ ਤੇ ਰੈਨੂ ਮਹੰਤ ਇਹਦੇ ਬਾਰੇ ਮੈਂ ਦੱਸਣਾ ਚਾਹਣਾ ਰੈਨੂ ਮਹੰਤ 5-6 ਮਹੀਨੇ ਪਹਿਲਾਂ ਵੀ ਜਿਹੜੀ ਆ ਐਸਐਮਓ ਸਾਹਿਬ ਸਮਰਾਲੇ ਦੇ ਅਟੈਕ ਹੋਇਆ ਸੀ ਲੁੱਟ ਦੀ ਨੀਅਤ ਨਾਲ ਉਹਦੇ ਵਿੱਚ ਵੀ ਇਹ ਅਰੈਸਟ ਕੀਤੀ ਸੀ ਇਹ ਜਵਾਨ ਤੇ ਸੀ ਉਹ ਜੀ ਇਹ ਹੁਣ ਜਵਾਨ ਤੇ ਸੀ ਇਸ ਤੋਂ ਬਿਨਾ ਇੱਕ ਜਗਦੀਪ ਸਾਨੂੰ ਬਲਵਿੰਦਰ ਸਿੰਘ ਇਹ ਵੀ ਹਦਰਾ ਗੋਮਨੀ ਦਾ ਰਹਿਣ ਵਾਲਾ ਸੀ ਇਹਨਾਂ ਬੰਦਿਆਂ ਨੇ ਇਹਦੇ ਘਰੇ ਚੋਰੀ ਕੀਤੀ ਸੀ ਤੇ ਇਹ ਰਵਾਲਵਰ ਚੋਰੀ ਕਰਨ ਤੋਂ ਬਾਅਦ ਇਹਨਾਂ ਨੇ ਰਾਮਪੁਰ ਜਿਹੜਾ ਪਿੰਡ ਪੈਂਦਾ ਚਮਕੌਰ ਸਾਹਿਬ ਥਾਣੇ ਦੇ ਵਿੱਚ ਉੱਥੇ ਜਿਹੜਾ ਰੇਨੂ ਮਹੰਤ ਹੈ ਵਧਾਈ ਦੇ ਬਹਾਨੇ ਨਾਲ ਉਸ ਘਰਤ ਗਿਆ ਸੀ ਕੁਝ ਦਿਨ ਪਹਿਲਾਂ ਉਹ ਕੋਰਡੈਂਟਿਫਾਈ ਕਰਨ ਤੋਂ ਬਾਅਦ ਦੋ ਦੂਜੇ ਸਾਥੀਆਂ ਨੂੰ ਲੈ ਕੇ ਵਿਦ ਰਵਲਵਰਾਂ ਉੱਥੇ ਲੀਡੀ ਜੀਡੀ ਐ ਵਾਲੀਆਂ ਦੀ ਸਨੇਚਿੰਗ ਕੀਤੀ ਨਾ ਤੇ ਰਵਲਵਰ ਵੀ ਤਾਂਿਆਂ ਨਾਲ ਉੱਪਰ ਜਦੋਂ ਇਹਦੇ ਬੁਰੇ ਡੋਕਣ ਦੀ ਕੋਸ਼ਿਸ਼ ਕੀਤੀ ਤੇ ਬੜੀ ਅਹਿਮ ਕੜੀ ਨਾਲ ਕੜੀ ਜੋੜਦੇ ਅਸੀਂ ਨਾ ਤਿੰਨਾਂ ਬੰਦਿਆਂ ਨੂੰ ਅਰੈਸਟ ਕੀਤਾ ਇਹਨਾਂ ਕੋਲ ਜਿਹੜਾ ਸਾਡਾ ਚੂਰੀਆਰ ਰਵਲਵਰ ਸੀ ਉਹ ਬਰਾਮਦ ਕੀਤਾ ਇਸ ਤੋਂ ਮਿਨਾ ਜਿਹੜੀ ਬਿਹਾਰਾਮਪੁਰ ਦੀ ਲੁੱਟ ਦੀ ਵਾਰਦਾਤ ਸੀ ਉਹ ਵੀ ਟ੍ਰੇਸ ਹੋਈ ਹੈ ਇਸ ਤੋਂ ਇਹਨਾਂ ਦੇ ਨਾਲ ਜਿਹੜੇ ਹੋਰ ਇੱਕ ਹੋਰ ਸਾਥੀ ਚਰਨਜੀਤ ਬਲਵਿੰਦਰ ਸਿੰਘ ਜਿਹੜਾ ਉਸ ਬਹਿਰਾਮਪੁਰ ਦੀ ਖੋਦੇ ਵਿੱਚ ਵੀ ਨਾਲ ਸੀ ਉਸ ਦੇ ਨਾਲ ਇੱਕ ਸੁਖਵਿੰਦਰ ਗੌਰ ਆ ਬਾਈ ਫੌਪ ਆ ਰਾਣਾ ਇਥੇ ਸਮਗਲ ਰਾਇ ਟੇਡਾ ਕਰਕੇ ਉਹਦੀ ਘਰ ਵਾਲੀ ਇਹਨਾਂ ਨੂੰ ਅੱਠ ਨਾਮ ਜਿਹੜੀ ਆ ਹੇਰੋਂ ਦੇ ਨਾਲ ਅਸੀਂ ਰੈਸਟ ਕੀਤਾ ਇਹਨਾਂ ਨੂੰ ਝਾੜ ਸਾਹਿਬ ਗੁਰਦੁਆਰੇ ਸਾਹਿਬ ਦੇ ਲੱਗਣ ਦੀ ਸਾਡੇ ਜਿਹੜੇ ਦੋ ਕੇਸੇ ਟਰੇਸ ਹੋਇਆ ਹੁਣ ਇਨਵੈਸਟੀਗੇਸ਼ਨ ਸਾਡੀ ਗੋਇੰਗ ਆ ਉਹਨਾਂ ਦਾ ਰਿਮਾਰਡ ਲਗਾ ਹੋਰ ਵੀ ਦੇਖਾਂਗੇ ਇਹਨਾਂ ਨੇ ਕਿੰਨੀਆਂ ਵਾਰ ਦਾਤ ਨੂੰ ਅੰਜਾਮ ਦਿੱਤਾ ਇਸ ਤੋਂ ਬਨਾਂ ਮੈਂ ਵੀ ਦੱਸਣਾ ਚਾਹਣਾ ਜਿਹੜਾ ਨਿਰਮਲ ਗੋਪੀ ਆ ਇਹਦੇ ਆਲਰੇਡੀ ਤਿੰਨ ਪਰਚੇ ਦਰਜ ਨੇ ਰੈਨੂ ਮਹੰਤ ਦੇ ਆਲਰੇਡੀ ਤਿੰਨ ਪਰਚੇ ਦਰਜ ਆ ਜਿਹੜਾ ਜਗਦੀਪ ਆ ਉਹਦੇ ਦੋ ਪਰਚੇ ਦਰਜ ਨੇ ਇਹਨਾਂ ਦੇ ਮਾਤਾ ਇਹ ਗ੍ਰੋਹ ਦਾ ਸਰਗਣਾ ਇਹ ਸੀ ਮੇਰੀ ਹੈ ਜਿਹੜਾ ਜਿਹੜਾ ਇਹ ਬਣਾਇਆ ਰਚੋ ਤੋਹਰਾ ਬੋਲ ਰਿਹਾ ਹੈ ਤੇ ਰੈਨੂ ਮਹੰਤ ਜਿਹੜਾ ਗ੍ਰੋਹ ਦਾ ਸਰਗਣਾ ਵੀ ਸੀ ਇਹ ਆਇਡੈਂਟੀਫਿਕੇਸ਼ਨ ਵੀ ਜਿਹੜੇ ਜਿੱਥੇ ਲੁੱਟ ਕਰਨੀ ਹੁੰਦੀ ਸੀ ਜਗ੍ਹਾ ਦੀ ਪਛਾਣ ਵੀ ਇਹੀ ਕਰਦਾ ਸੀ ਇਹ ਭੇਸ ਬਦਲ ਕੇ ਬਾਅਦ ਚ ਜਾਂਦਾ ਸੀ ਪਹਿਲਾਂ ਨਾਤਰਿਕੇਸ਼ ਬਾਅਦ ਉਹ ਦੂਜੀ ਵੀ ਇਸ ਕੰਦੇ ਜਿਹੜੀ ਬੈਲ ਹੋਈ ਹੈ ਹਾਂਜੀ ਹਾਂਜੀ ਪਹਿਲਾ ਮਹਾਂ ਦਾ ਦੇ ਵੇਚ ਜਾਂਦਾ ਸੀ ਉਸ ਤੋਂ ਬਾਅਦ ਫਿਰ ਜਿਹੜੇ ਆਮ ਬੰਦੇ ਵਾਲੇ ਕਪੜੇ ਪਾ ਕੇ ਫਿਰ ਇਹ ਲੁੱਟ ਦੀ ਵਾਰਦਾਤ ਨੂੰ ਜਾਂ ਮੂ ਜੀ ਇਹਦਾ ਚੋਰੀ ਵਾਲਾ ਬੰਦੇ ਕੋਈ ਹੋਰ ਵਾਰਦਾਤਾਂ ਵੀ ਕੀਤੀਆਂ ਕੋਈ ਇਹ ਸੰਭੜੇ ਜਿਹਨਾਂ ਸਾਡੀਆਂ ਮਤ ਨੂੰ ਦੱਸਿਆ ਵੀ ਜਿਹੜੀ ਇਹ ਸਾਡੀ ਬਾਰਾਮਪਰਾਗੀ ਟਰੇਸ ਹੋਈ ਹੈ ਇਹਨਾਂ ਦਾ ਰਮਾਂਡ ਲੈ ਕੇ ਜਿਹੜੀ ਇਨਵੈਸਟੀਗੇਸ਼ਨ ਹੋਏ ਕੋਣ ਹੋਰ ਵੀ ਐਮ ਸਦਾਕ ਲੱਗਣ ਦੀ ਸੰਭਾਵਨਾ ਹੈ ਨਾ ਇਹ ਤਿੰਨ ਬੰਦਿਆਂ ਗਰੂਪ ਸੀ ਕਿ ਹੋਰ ਵੀ ਕੋਈ ਬੰਦੇ ਸ਼ਾਮਲ ਹੈਗੇ ਨਹੀਂ ਨਹੀਂ ਇਹ ਤਿੰਨ ਬੰਦੇ ਸੀ ਜਿਹੜੇ ਜਿਨ੍ਹਾਂ ਨੇ ਲੁੱਟ ਦੀ ਵਾਰਦਾਤ ਨੂੰ ਜਾਂ ਦਿੱਤਾ ਰ